ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਦੇ ਵਿੱਚ ਜੇਕਰ ਅਸੀਂ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਜੋ ਚਾਰ ਵਿਧਾਨ ਸਭਾ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ ਨੂੰ ਲੈ ਕੇ ਪੂਰਾ ਮੈਦਾਨ ਭਖ ਚੁੱਕਿਆ ਹੈਗਾ। ਤੇ ਹੁਣ ਜੇਕਰ ਗੱਲ ਕਰ ਲਈਏ ਤਾਂ ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਜੇਲ੍ਹ ਦੇ ਵਿੱਚ NSA ਦੇ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ, ਜਦੋਂ ਉਹ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਜਿੱਤ ਜਾਂਦੇ ਆ ਬਹੁਤ ਭਾਰੀ ਮਤਾਂ ਦੇ ਨਾਲ, ਤਾਂ ਇੱਕ ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ ਡਿਬਰੂਗੜ੍ਹ ਦੇ ਵਿੱਚ, ਜੋ ਉਹਨਾਂ ਦੇ ਨਾਲ ਸਾਥੀ ਬੈਠੇ ਆ ਕਿ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਖ ਸੰਗਤ ਇੰਨਾ ਸਹਿਯੋਗ ਦੇ ਕੇ ਉਹਨਾਂ ਦੇ ਬਾਹਰ ਨਿਕਲਣ ਵਾਸਤੇ ਬਹੁਤ ਵੱਡਾ ਸਹਿਯੋਗ ਦੇ ਕੇ ਲਗਭਗ 2 ਲੱਖ ਵੋਟਾਂ ਦੇ ਕਰੀਬ ਉਹਨਾਂ ਨੂੰ ਜਿਤਾ ਸਕਦੀ ਹੈ, ਉਹਨਾਂ ਨੂੰ ਬਾਹਰ ਲਿਆਉਣ ਲਈ ਹੰਭਲਾ ਮਾਰ ਸਕਦੀ ਹੈ, ਤਾਂ ਉਹਨਾਂ ਨੂੰ ਵੀ ਜੋ ਹੁਣ ਜ਼ਿਮਨੀ ਚੋਣਾਂ ਵਿਧਾਨ ਸਭਾ ਦੀਆਂ ਹੋ ਰਹੀਆਂ, ਉਹਨਾਂ ਨੂੰ MLA ਬਣਾ ਕੇ ਸਿੱਖ ਸੰਗਤ ਉਹਨਾਂ ਨੂੰ ਵੀ ਬਾਹਰ ਲਿਆਉਣ ਦੇ ਲਈ ਉਸੇ ਤਰ੍ਹਾਂ ਦਾ ਪ੍ਰਯਤਨ ਯਤਨ ਕਰ ਸਕਦੀ ਹੈ। ਤੇ ਇਹ ਇੱਕ ਉਮੀਦ ਦੀ ਕਿਰਨ ਬੱਝੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੈ। ਜੇਕਰ ਉਹਨਾਂ ਦੇ ਵਿੱਚ ਅਸੀਂ ਗੱਲ ਕਰ ਲਈਏ ਤਾਂ ਪਰਸੋਂ ਤੋਂ ਹੀ ਇੱਕ ਜੋ ਬਹੁਤ ਵੀਡੀਓ ਨਜ਼ਰ ਆ ਰਹੀ ਹੈ ਛੋਟੇ ਬੱਚੇ ਦੀ, ਆਪਣੇ ਪਿਤਾ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਜੋ ਕਿ ਭਗਵੰਤ ਸਿੰਘ ਵਾਜੀਕੇ, ਪ੍ਰਧਾਨ ਮੰਤਰੀ ਵਾਜੀਕੇ ਜਿਨ੍ਹਾਂ ਨੂੰ ਕਿਹਾ ਜਾਂਦਾ, ਤਖੱਲਸ ਪ੍ਰਧਾਨ ਮੰਤਰੀ ਵਾਜੀਕੇ ਲਗਾਇਆ ਜਾਂਦਾ, ਤੇ ਉਹਨਾਂ ਦੇ ਬੇਟੇ ਵੱਲੋਂ ਅਪੀਲ ਕੀਤੀ ਪਿਤਾ ਜੀ ਜੋ ਕਿ ਗਿੱਦੜਬਾਹਾ ਤੋਂ ਚੋਣ ਲੜਨਗੇ ਤੇ ਉਹਨਾਂ ਨੂੰ ਵੀ ਜਿਤਾਇਆ ਜਾਵੇ। ਤੇ ਇਹ ਅਪੀਲ ਦਾ ਪੂਰੇ ਪੰਜਾਬ ਦੇ ਵਿੱਚ ਜੋ ਇੱਕ ਅਸਰ ਵੇਖਣ ਨੂੰ ਮਿਲ ਰਿਹਾ, ਜਿੱਥੇ ਵੀ ਚਾਰ ਸਿਰ ਜੁੜਦੇ ਆ ਉੱਥੇ ਇਹ ਗੱਲਾਂ ਹੋ ਰਹੀਆਂ ਕਿ ਵੀ ਭਾਈ ਹੁਣ ਜੋ ਪ੍ਰਧਾਨ ਮੰਤਰੀ ਵਾਜੀਕੇ ਆ ਉਹ ਵੀ ਚੋਣ ਲੜੇਗਾ ਤੇ ਚੋਣ ਲੜ ਕੇ ਜਿੱਤ ਕੇ ਬਾਹਰ ਆ ਜਾਏਗਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਅੱਜ ਦੇ ਦੌਰ ਦੀ ਗੱਲ ਕਰੀਏ ਤਾਂ ਅੱਜ ਜੋ ਨਵੀਂ ਗੱਲ ਸਾਹਮਣੇ ਆਈ ਹੈ ਤਾਂ ਜੋ ਕੁਲਵੰਤ ਸਿੰਘ ਰਾਊਕੇ ਹੈ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੇ ਤਹਿਤ ਹੀ ਬੰਦ ਨੇ, ਉਹਨਾਂ ਦੇ ਭਰਾ ਮਹਾ ਸਿੰਘ, ਜੋ ਕਿ ਉਹਨਾਂ ਦੇ ਚਚੇਰੇ ਭਰਾ ਹੈ, ਮਹਾ ਸਿੰਘ ਵੱਲੋਂ ਮੀਡੀਆ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਦੇ ਜੋ ਵੱਡੇ ਭਰਾ ਨੇ ਕੁਲਵੰਤ ਸਿੰਘ ਰਾਊਕੇ, ਉਹ ਬਰਨਾਲਾ ਤੋਂ ਚੋਣ ਲੜਨਗੇ। ਹਾਲਾਂਕਿ ਅਜੇ ਉਹਨਾਂ ਦੀ ਕਿਸੇ ਵੀ ਪੰਥਕ ਜਥੇਬੰਦੀਆਂ ਦੇ ਨਾਲ ਰਾਬਤਾ ਨਹੀਂ ਹੋਇਆ ਹੈ, ਪਰ ਭਾਈ ਜਸਵੀਰ ਸਿੰਘ ਰੋਡੇ, ਜੋ ਕਿ ਟਕਸਾਲ ਦੇ ਮੁਖੀ ਰਹਿ ਚੁੱਕੇ ਹੈ, ਉਹਨਾਂ ਦੇ ਨਾਲ ਇਹਨਾਂ ਦਾ ਮਤਲਬ ਰਾਬਤਾ ਹੋਇਆ ਸੀਗਾ ਤੇ ਉਹਨਾਂ ਵਾਅਦਾ ਵਚਨ ਬਿਲਾਸ ਕੀਤੇ ਹੈ ਕਿ ਵੀ ਅਸੀਂ ਛੇਤੀ ਹੀ ਜੋ ਪੰਥਕ ਧਿਰਾਂ ਦੇ ਨਾਲ, ਚਾਹੇ ਉਹ ਭਾਈ ਸਿਮਰਨਜੀਤ ਸਿੰਘ ਮਾਨ ਹੈਗੇ ਹੈ ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਹੈਗੀਆਂ, ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਹੈਗੇ ਆ ਤੇ ਹੋਰ ਜੋ ਵੀ ਅੱਗੇ ਪੰਥਕ ਸੋਚ ਵਾਲੇ ਆਗੂ ਹੈਗੇ ਆ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ, ਪ੍ਰੈਸ ਕਾਨਫਰੰਸ ਕਰਕੇ ਇਹ ਨਾਮ ਛੇਤੀ ਹੀ ਅਨਾਉਂਸ ਕੀਤਾ ਜਾਏਗਾ। ਜੇਕਰ ਗੱਲ ਕਰਦੇ ਹਾਂ ਅਸੀਂ ਕੁਲਵੰਤ ਸਿੰਘ ਰਾਊਕੇ ਦੀ, ਤਾਂ ਉਹਨਾਂ ਦਾ ਪਿਛੋਕੜ ਦੇਖਿਆ ਜਾਵੇ ਤਾਂ ਬਹੁਤ ਸ਼ਹਾਦਤਾਂ ਵਾਲਾ ਇਹ ਪਰਿਵਾਰ ਹੈਗਾ, ਜਿਨ੍ਹਾਂ ਦੇ ਪਿਤਾ ਸਰਦਾਰ ਚੜ੍ਹਤ ਸਿੰਘ ਜੋ ਕਿ ਪਿੰਡ ਦੇ ਸਰਪੰਚ ਵੀ ਰਹੇ ਹੈ, ਉਹਨਾਂ ਨੂੰ 1993 ਦੇ ਵਿੱਚ ਜੋ ਪੰਜਾਬ ਪੁਲਿਸ NSA ਦੇ ਤਹਿਤ ਉਠਾ ਕੇ ਲੈ ਜਾਂਦੀ ਹੈ। ਇਸ ਤਰ੍ਹਾਂ ਜੋ NSA ਹੈ ਇਸ ਪਰਿਵਾਰ ਦੇ ਵਿੱਚ ਦੋ ਪੀੜ੍ਹੀਆਂ ਦੇ ਵਿੱਚ ਰਿਹਾ, ਪਿਤਾ ਦੇ ਉੱਪਰ ਤੇ ਹੁਣ ਪੁੱਤਰ ਦੇ ਉੱਪਰ NSA ਲੱਗਿਆ ਹੋਇਆ। ਤੇ ਉਸ ਤੋਂ ਬਾਅਦ 93 ਤੋਂ ਬਾਅਦ ਉਹਨਾਂ ਦੇ ਫਾਦਰ ਸਾਹਿਬ ਦਾ ਕੋਈ ਅਤਾ ਪਤਾ ਨਹੀਂ ਲੱਗਦਾ ਤੇ ਬਾਅਦ 'ਚ ਪਤਾ ਲੱਗਦਾ ਕਿ ਉਹ ਵੀ ਸ਼ਹੀਦ ਕਰ ਦਿੱਤੇ ਗਏ ਹੈ। ਤਾਂ ਇਸ ਤਰ੍ਹਾਂ ਇਹ ਇੱਕ ਸ਼ਹਾਦਤ ਵਾਲਾ ਪਰਿਵਾਰ ਹੈ। ਜੇਕਰ ਇਹਨਾਂ ਦੇ ਗੱਲ ਕਰ ਲਈਏ ਚਾਚਾ ਜੀ ਬਾਰੇ, ਤਾਂ ਇਹਨਾਂ ਦੇ ਚਾਚਾ ਜੀ ਆਪਰੇਸ਼ਨ ਬਲੈਕ ਥੰਡਰ ਦੇ ਦੌਰਾਨ ਜੋ ਹਰਮੰਦਰ ਸਾਹਿਬ ਵਿਖੇ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਤੇ ਇਹ ਸਾਰਾ ਪਰਿਵਾਰ ਜੇਕਰ ਅਸੀਂ ਗੱਲ ਕਰ ਲਈਏ, ਚਾਹੇ ਸਰਦਾਰ ਚੜ੍ਹਤ ਸਿੰਘ ਜੀ, ਚਾਹੇ ਇਹਨਾਂ ਦੇ ਚਾਚਾ ਜੀ ਸੀਗੇ, ਉਹ ਸਾਰੇ ਹੀ ਭਾਈ ਜੋ ਗੱਲ ਕਰ ਲਈਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਦੇ ਧਾਰਨੀ ਸੀਗੇ, ਉਹਨਾਂ ਦੇ ਉਪਾਸ਼ਕ ਸੀਗੇ ਇਹ। ਤੇ ਇਸੇ ਕਰਕੇ ਜੋ ਉਸੇ ਲੜੀ ਦੇ ਤਹਿਤ ਚੱਲਦੇ ਹੋਏ ਜੋ ਹੁਣ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਸਰਗਰਮੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਉਹਨਾਂ ਦੇ ਲਈ ਜੋ ਹਾਏ ਦਾ ਨਾਅਰਾ ਮਾਰਿਆ ਜਾ ਰਿਹਾ ਸੀ ਜਾਂ ਸਾਥ ਦਿੱਤਾ ਜਾ ਰਿਹਾ ਸੀਗਾ ਕੁਲਵੰਤ ਸਿੰਘ ਰਾਊਕੇ ਵੱਲੋਂ, ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਔਨ ਡਿਊਟੀ ਜੋ ਚੁੱਕ ਲਿਆ ਗਿਆ ਸੀਗਾ ਪੰਜਾਬ ਪੁਲਿਸ ਵੱਲੋਂ ਤੇ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਸੀਗਾ। ਹੁਣ ਵੇਖਣਾ ਇਹ ਬਣਦਾ ਹੈ ਕਿ ਜਿੱਥੇ ਇਹਨਾਂ ਨੂੰ ਉਮੀਦ ਦੀ ਕਿਰਨ ਨਜ਼ਰ ਆ ਰਹੀ ਹੈ ਡਿਬਰੂਗੜ੍ਹ ਜੇਲ੍ਹ 'ਚ ਬੈਠਿਆਂ ਨੂੰ ਕਿ ਵੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈਗਾ, ਐਵੇਂ ਹੀ ਸਾਨੂੰ ਵੀ ਇਹ ਜੋ ਸਿੱਖ ਸੰਗਤ ਹੈ ਸਹਿਯੋਗ ਦੇਗੀ ਤੇ ਜਿਤਾਏਗੀ। ਫਿਲਹਾਲ ਇਹਨਾਂ ਦੇ ਨਾਮਾਂ ਦੀ ਜੋ ਚਰਚਾ ਪੂਰੇ ਪੰਜਾਬ ਦੇ ਵਿੱਚ ਹੈ, ਪਰ ਹੁਣ ਇਹ ਵੇਖਣਾ ਇਹ ਬਣਦਾ ਹੈ ਕਿ ਵੀ ਸਿੱਖ ਸੰਗਤ ਇਹਨਾਂ ਨੂੰ ਕਿਆ ਉਹੀ ਪਿਆਰ ਦੇ ਪਾਏਗੀ ਜਾਂ ਨਹੀਂ ਦੇ ਪਾਏਗੀ, ਇਹ ਭਵਿੱਖ ਦੇ ਗਰਭ ਦੇ ਵਿੱਚ ਹੈ। ਤੁਸੀਂ ਬਣੇ ਰਹੋ ਮਾਰਸ਼ਲ ਨਿਊਜ਼ ਤੇ ਸਾਡੇ ਨਾਲ, ਅਸੀਂ ਬਣਾਂਗੇ ਆਪ ਜੀ ਦੇ ਨਾਲ। ਜੇਕਰ ਆਪ ਜੀ ਨੂੰ ਸਾਡੀਆਂ ਖਬਰਾਂ ਪਸੰਦ ਆਉਂਦੀਆਂ, ਖਬਰਾਂ ਵਧੀਆ ਲੱਗਦੀਆਂ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਡੀ ਵੀ ਹੌਸਲਾ ਅਫਜ਼ਾਈ ਬਣੀ ਰਹੇ। ਧੰਨਵਾਦ।